ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਪਿਛਲੇ ਦੋ ਤਿੰਨ ਦਿਨ ਤੋਂ ਹਰਮੀਤ ਸਿੰਘ ਪਠਾਣਮਾਜਰਾ ਖਬਰਾਂ 'ਚ ਹੈ ਤੇ ਅੱਜ ਤੱਕ ਖਬਰ ਬਹੁਤ ਵੱਡੀ ਉਦੋਂ ਬਣੀ ਜਦੋਂ ਪੰਜਾਬ ਪੁਲਿਸ ਨੇ ਦਾਅਵਾ ਕੀਤਾ ਕਿ ਜਦੋਂ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਰੇਪ ਕੇਸ ਦੇ ਵਿੱਚ, ਜਿਹੜਾ ਉਸਨੇ ਪਹਿਲਾਂ ਹੀ ਵੀਡੀਓ ਬਣਾ ਕੇ ਦੱਸਤਾ ਸੀ ਕਿ ਮੈਨੂੰ ਆਈਪੀਸੀ ਦੀ ਧਾਰਾ ਤਿੰਨ ਸੌ ਛਿਹੱਤਰ ਦੇ ਵਿੱਚ ਗ੍ਰਿਫਤਾਰ ਕਰਨਗੇ ਜਾਂ ਕਰ ਲਿਆ ਗਿਆ, ਤੇ ਇਹ ਗੱਲ ਵੀਡੀਓ ਬਣਾ ਕੇ ਦੱਸੀ ਉਹਨੇ ਆਪ। ਤੇ ਕਦੋਂ ਵੀਡੀਓ ਬਣਾਈ, ਕਿਵੇਂ ਬਣਾਈ, ਇਹ ਇੱਕ ਵੱਖਰਾ ਵਿਸ਼ਾ, ਉਹਨੇ ਕਹਿਤਾ ਸੀ। ਤੇ ਵੈਸੇ ਤਾਂ ਉਹਨੇ ਜਦੋਂ ਆਮ ਆਦਮੀ ਪਾਰਟੀ ਦੀ ਦਿੱਲੀ ਵਾਲੀ ਟੀਮ ਦੇ ਖਿਲਾਫ ਬੋਲਣਾ ਸ਼ੁਰੂ ਕਰਤਾ, ਉਹਦੀ ਕਿਹਾ ਸੀ ਕਿ ਨਾ ਮੈਂ ਇਹਨਾਂ ਤੋਂ ਡਰਦਾ, ਮੇਰੇ ਤੇ ਵਿਜੀਲੈਂਸ ਵੀ ਪਾ ਸਕਦੇ ਨੇ, ਮੈਨੂੰ ਕੇਸ 'ਚ ਫਸਾਉਣਗੇ, ਉਹ ਮੈਂ ਨਹੀਂ ਕਿਸੇ ਦੀ ਪਰਵਾਹ ਕਰਦਾ, ਇਹੋ ਜਿਹੀਆਂ ਗੱਲਾਂ ਤਾਂ ਉਹ ਕਰ ਰਿਹਾ ਸੀ। ਲੇਕਿਨ ਵੱਡੀ ਖਬਰ ਉਦੋਂ ਬਣਦੀ ਹੈ ਜਦੋਂ ਅੱਜ ਪੰਜਾਬ ਪੁਲਿਸ ਇਹ ਦਾਅਵਾ ਕਰਦੀ ਹੈ ਕਿ ਉਹਨੂੰ ਕਰਨਾਲ ਤੋਂ ਗ੍ਰਿਫਤਾਰ ਕੀਤਾ ਤੇ ਗ੍ਰਿਫਤਾਰ ਕਰਨ ਤੋਂ ਬਾਅਦ ਉਹ ਫਰਾਰ ਹੋ ਗਿਆ ਗੋਲੀ ਚਲਾ ਕੇ, ਇੱਕ ਬੰਦਾ ਜ਼ਖਮੀ ਵੀ ਹੋ ਗਿਆ, ਇੱਕ ਫਾਰਚੂਨਰ ਗੱਡੀ ਬਰਾਮਦ ਹੋਈ ਹੈ ਉਹਦੀ, ਜਿਹ 'ਚ ਤਿੰਨ ਪਿਸਟਲ ਬਾਰ-ਬਾਰ ਮੀਡੀਆ ਤੇ ਦਿਖਾਏ ਜਾ ਰਹੇ ਨੇ, ਪੁਲਿਸ ਇਹ ਦਾਅਵਾ ਕਰਦੀ ਹੈ। ਦੂਜੇ ਪਾਸੇ ਜਿਹੜੇ ਪਿੰਡ ਦੇ ਲੋਕ ਨੇ, ਡਾਬਰੀ ਪਿੰਡ ਹੈ, ਥਾਣਾ ਸਦਰ ਚ ਪੈਂਦਾ ਕਰਨਾਲ ਦੇ ਵਿੱਚ, ਉੱਥੋਂ ਦੇ ਜਿਹੜੇ ਲੋਕ ਨੇ, ਉਸ ਘਰ ਦਾ ਜਿਹੜਾ ਘਰ ਦੀ ਮਾਲਕਣ ਹੈ, ਉਹ ਘਰ ਗੁਰਨਾਮ ਸਿੰਘ ਦਾ, ਇਹਦੇ ਰਿਸ਼ਤੇਦਾਰ ਦਾ, ਤੇ ਉਹ ਜਿਹੜਾ ਲਾਡੀ ਵੀ ਨਾਲ ਉਹਦਾ ਬਾਰ-ਬਾਰ ਜ਼ਿਕਰ ਆਉਂਦਾ ਹੈ। ਤੇ ਉੱਥੇ ਇੱਕ ਲੋਕਲ ਚੈਨਲ ਜਦੋਂ ਆ ਕੇ ਵੀਡੀਓ ਇਹ ਪਾਉਂਦਾ ਹੈ, ਜਿਹਦੇ ਚੋਂ ਸਭ ਦੇ ਬਿਆਨ ਲੈਂਦਾ, ਉਹਦੇ 'ਚ ਇਹ ਕਿਹਾ ਜਾਂਦਾ ਹੈ ਕਿ ਬਿਲਕੁਲ ਨਹੀਂ ਹੋਇਆ। ਹਾਂ, ਇੰਨੀ ਗੱਲ ਜ਼ਰੂਰ ਹੈ ਕਿ ਰਾਤ ਨੂੰ ਪੌਣੇ ਪੰਜ ਵਜੇ ਸਵੇਰੇ, early in the morning, Punjab police ਜਾਂਦੀ ਹੈ ਕੰਧ ਟੱਪ ਕੇ, ਕੰਧ ਟੱਪ ਕੇ ਉਹਨਾਂ ਦੇ ਘਰ ਜਾਂਦੀ ਹੈ ਤੇ ਉੱਥੇ ਜਿਹੜਾ ਐਮਐਲਏ ਪਠਾਣਮਾਜਰਾ ਸੁੱਤਾ ਪਿਆ ਹੁੰਦਾ, ਉਹਨੂੰ ਜਗਾਇਆ ਜਾਂਦਾ ਤੇ ਉਸ ਤੋਂ ਬਾਅਦ ਉਹ ਲੇਡੀ ਘਰ ਦੀ ਮਾਲਕਣ ਦੱਸਦੀ ਹੈ ਕਿ ਸਾਰੇ ਬੈਠ ਕੇ ਚਾਹ, ਪਹਿਲਾਂ ਤਾਂ ਚਾਹ ਪੀਂਦੇ ਨੇ, ਫਿਰ ਸਾਰਿਆਂ ਲਈ ਲੰਗਰ ਸਾਰਿਆਂ ਨੂੰ ਛਕਾਇਆ ਜਾਂਦਾ, ਪੰਜਾਬ ਪੁਲਿਸ ਨੂੰ ਵੀ ਲੰਗਰ, ਲੰਗਰ ਉੱਥੇ ਛਕਾਇਆ ਜਾਂਦਾ। ਉਸ ਤੋਂ ਬਾਅਦ ਜਿਹੜੇ ਹੈ ਇੱਕ ਗੱਡੀ ਦੇ ਵਿੱਚ ਪਠਾਣਮਾਜਰਾ ਚਲਿਆ ਜਾਂਦਾ, ਦੂਜੀ ਗੱਡੀ ਲਾਡੀ ਲੈ ਕੇ ਚਲਿਆ ਜਾਂਦਾ, ਤੀਜੀ ਜਿਹੜੇ ਪੁਲਿਸ ਵਾਲੇ ਨੇ, ਤੇ ਕੋਈ ਗੋਲੀ ਨਹੀਂ ਚੱਲਦੀ, ਕੁਛ ਨਹੀਂ ਹੋਇਆ। ਹਾਂ, ਇਹ ਜ਼ਰੂਰ ਉੱਥੇ ਕਿਹਾ ਗਿਆ ਕਿ ਇਹਨਾਂ ਦੀ ਫਾਰਚੂਨਰ ਗੱਡੀ ਜਿਹੜੀ ਹੈ ਉਹ ਪੁਲਿਸ ਲੈ ਜਾਂਦੀ ਹੈ ਤੇ ਉਹ ਪਤਾ ਨਹੀਂ ਕਹਿੰਦੇ ਪੁਲਿਸ ਦੀ ਕੀ ਥਿਉਰੀ ਹੈ। ਤੇ ਉਸ ਤੋਂ ਬਾਅਦ ਕਹਿੰਦੇ ਗੁਰਨਾਮ ਸਿੰਘ ਦਾ, ਲਾਡੀ ਦਾ ਫੋਨ ਵੀ ਬੰਦ ਆ ਰਿਹਾ ਤੇ ਇਹ ਸਾਨੂੰ ਵੀ ਫਿਕਰ ਹੈ ਵੀ ਇਹ ਕੀ ਹੋਇਆ। ਦੂਜਾ ਉਹਨਾਂ ਨੂੰ ਇਤਰਾਜ਼ ਇਹ ਸੀ ਕਿ ਪੰਜਾਬ ਪੁਲਿਸ ਜਿਹੜੀ ਹੈ ਉਹ ਕੰਧ ਟੱਪ ਕੇ ਕਿਉਂ ਆਈ। ਤੀਜੀ ਗੱਲ ਇਹ ਆਈ ਕਿ ਉਹ ਕਰ- ਜਿਹੜੇ ਕਰਨਾਲ ਥਾਣਾ ਸਦਰ ਕੋਲ ਬਾਅਦ ਚ ਜਾਂਦੀ ਹੈ ਪੰਜਾਬ ਪੁਲਿਸ, ਪਹਿਲਾਂ ਐਕਸ਼ਨ ਕਰਦੀ ਹੈ ਤੇ ਐਕਸ਼ਨ ਦੇ ਵਿੱਚ ਇਹ ਹੈ ਕਿ ਉਹ ਪਠਾਣਮਾਜਰਾ ਨੂੰ ਜਾਣ ਦਿੱਤਾ ਜਾਂਦਾ ਹੈ ਤੇ ਜਦੋਂ ਫਿਰ ਪੰਜਾਬ 'ਚ ਖਬਰ ਆਉਂਦੀ ਹੈ ਤਾਂ ਉਦੋਂ ਕਿਹਾ ਜਾਂਦਾ ਕਿ ਉਹ ਗੋਲੀ ਚਲਾ ਕੇ ਭੱਜ ਗਿਆ। ਵੈਸੇ ਤਾਂ ਗੱਲ ਹਜ਼ਮ ਨਹੀਂ ਹੁੰਦੀ ਕਿ ਜੇ ਉਹ ਫੜਿਆ ਗਿਆ ਸੀ ਤਾਂ ਗੋਲੀ ਕਿਵੇਂ ਚਲਾਤੀ ਉਹਨੇ? ਇਹ ਵੀ ਤਾਂ ਆਪਣੇ ਆਪ 'ਚ ਇੱਕ ਵੱਡੀ ਗੱਲ ਹੈ ਨਾ। ਸੋ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਤੇ ਹੋਰ ਕੀ ਥਿਉਰੀ ਚੱਲ ਰਹੀਆਂ ਨੇ ਇਸ ਸਾਰੇ ਮਾਮਲੇ ਦੇ ਪਿੱਛੇ, ਇਹ ਸਾਰੀ ਗੱਲਬਾਤ ਆਪਾਂ ਇਸ ਵੀਡੀਓ 'ਚ ਕਰਨੀ ਹੈ। ਲੇਕਿਨ ਫਿਰ ਅਪੀਲ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਕਰ ਲਵੋ। ਦੇਖੋ, ਪਹਿਲਾਂ ਤਾਂ ਇਹ ਗੱਲ ਤੋਂ ਸਮਝ ਹੀ ਲਈ ਹੈ ਕਿ ਉਹ ਪੰਜਾਬ ਪੁਲਿਸ ਕਹਿੰਦੀ ਹੈ ਉਹ ਭੱਜ ਗਿਆ, ਫਰਾਰ ਹੋ ਗਿਆ, ਗੋਲੀ ਚਲਾਈ, ਉਹਦੇ ਬਾਅਦ ਸਾਥੀਆਂ ਨੇ ਦੇ ਨਾਲ ਜਾ ਰਿਹਾ ਸੀ। ਤੇ ਦੂਜੇ ਪਾਸੇ ਪਿੰਡ ਵਾਲੇ ਕਹਿੰਦੇ ਨੇ, ਉਹਦੇ ਰਿਸ਼ਤੇਦਾਰ ਵੀ ਅੱਗੇ ਵੀ ਆਉਂਦਾ ਜਾਂਦਾ ਰਹਿੰਦਾ, ਪਿੰਡ ਵਾਲਿਆਂ ਨੂੰ ਪੁੱਛ ਲਓ, ਤੇ ਦੂਰੋਂ ਆਇਆ ਸੀ, ਰਾਤ ਆ ਕੇ ਇੱਥੇ ਰਿਹਾ, ਸਵੇਰੇ ਪੁਲਿਸ ਆਈ, ਪੁਲਿਸ ਨਾਲ ਗੱਲਬਾਤ ਹੋਈ, ਗੱਲਬਾਤ ਤੋਂ ਬਾਅਦ ਉਹ ਆਪਦੀ ਗੱਡੀ ਲੈ ਕੇ, ਇੱਕ ਗੱਡੀ ਇਹਨਾਂ ਦੀ ਪੁਲਿਸ ਲੈ ਗਈ ਤੇ ਜਿਹਦੇ ਚੋਂ ਹੁਣ ਦਿਖਾਇਆ ਜਾ ਰਿਹਾ ਕਿ ਇਹ ਉਹਦੇ ਚ ਪਿਸਟਲ ਸੀ ਤਿੰਨ। ਉਹ ਤਿੰਨ ਪਿਸਟਲ ਵੀ ਬੜੇ ਅਜੀਬ ਗੱਲ ਹੈ, ਇੱਕ ਗੱਡੀ ਫਾਰਚੂਨਰ ਚ, ਤੇ ਇਸ ਤਰ੍ਹਾਂ ਦੀ ਥਿਉਰੀ ਦੋਨਾਂ ਚ ਫਰਕ ਹੈ। ਇਹ ਹੁਣ ਸੱਚ ਤਾਂ ਫਿਰ ਮੈਂ ਤਾਂ ਤੁਹਾਨੂੰ ਬਾਰ-ਬਾਰ ਕਹਿੰਦਾ, ਪੁਲਿਸ ਦਾ ਦਾਅਵਾ ਹੈ ਪੰਜਾਬ ਦਾ, ਪਿੰਡ ਵਾਲਿਆਂ ਦਾ ਦਾਅਵਾ ਜਾਂ ਉਹਦੇ ਰਿਸ਼ਤੇਦਾਰ ਦਾ ਦਾਅਵਾ ਹੈ ਕਿ ਉੱਥੇ ਕੋਈ ਗੋਲੀ ਨਹੀਂ ਚੱਲੀ ਤੇ ਆਰਾਮ ਨਾਲ ਲੰਗਰ ਛਕਿਆ ਪੁਲਿਸ ਨੇ, ਉਹ ਆਪਦੇ ਚਲੇ ਗਏ, ਪਠਾਨ ਮਾਜਰਾ ਆਪਦੇ ਚਲੇ ਗਏ। ਇਹ ਕਹਾਣੀ ਹੈ। ਲੇਕਿਨ ਪਠਾਨ ਮਾਜਰਾ ਨੇ ਇਹ ਸਾਰੀ ਗੱਲ ਪਹਿਲੇ ਕਹਿਤੀ ਸੀ, ਜਦੋਂ ਇਹ ਕ੍ਰਿਸ਼ਨ ਕੁਮਾਰ ਤੋਂ ਸ਼ੁਰੂ ਹੋਈ ਸੀ ਕਹਾਣੀ, ਜਿਹੜਾ ਪ੍ਰਿੰਸੀਪਲ ਸੈਕਟਰੀ ਹੈ ਜਲ ਸਰੋਤ ਦਾ, ਉਹ ਨੇ ਇਹਦੀ ਗੱਲ ਨਹੀਂ ਮੰਨੀ, ਕਹਿੰਦੇ ਜੀ ਐਮਐਲਏ ਦੀ ਬਜਾਏ ਅਫਸਰ ਨਾਲ ਖੜਦੇ ਨੇ ਦਿੱਲੀ ਵਾਲੇ। ਫਿਰ ਇਹ ਦਿੱਲੀ ਵਾਲਿਆਂ ਦੇ ਖਿਲਾਫ ਬਹੁਤ ਬੋਲਿਆ। ਇਹ ਕਹਿੰਦੇ ਅਬਦਾਲੀ ਵਾਂਗੂ ਲੁੱਟਦੇ ਨੇ ਜੀ, ਇਹ ਸਾਡੇ ਮੰਤਰੀ ਜਿਹੜੇ ਨੇ ਉਹ ਡੈੱਡ ਨੇ, ਉਹਨਾਂ ਦੇ ਜ਼ਮੀਰ ਮਰੀ ਹੋਈ ਹੈ, ਉਹ ਜਿਹੜਾ ਹੈ ਅਹੁਦੇ ਦੇ ਲਾਲਚ 'ਚ ਨੇ, ਉਹਨਾਂ ਦੇ ਹੱਥ 'ਚ ਕੁਛ ਨਹੀਂ, ਇੱਕ ਚੌਕੀਦਾਰ ਦੀ ਬਦਲੀ ਨਹੀਂ ਕਰ ਸਕਦੇ। ਇਹ ਸਾਰੀਆਂ ਗੱਲਾਂ ਕੀਤੀਆਂ। ਇਹ ਜਿਹੜਾ ਅਹ, ਅਹ, ਜਿਹੜਾ ਮਾਨ ਸਾਹਿਬ ਦਾ ਫੁੱਫੜ ਸਹੁਰਾ ਹੈ ਜਿਹੜਾ ਹਰਮੀਤ ਸਿੰਘ ਪਠਾਨ ਮਾਜਰਾ। ਤੇ ਫਿਰ ਪਠਾਨ ਮਾਜਰਾ ਨੇ ਬਹੁਤ ਸਾਰੇ ਵੀਡੀਓ ਤੋਂ ਬੜੀਆਂ ਗੱਲਾਂ ਦੱਸੀਆਂ ਵੀ ਕਿਸ ਤਰੀਕੇ ਨਾਲ ਇਹਨਾਂ ਨੇ ਜਿਹੜਾ ਫਾਸਟ ਵੇ ਹੈ ਗੁਰਦੀਪ ਸਿੰਘ, ਉਹਦੇ ਨਾਲ ਮੇਰਾ ਲੜਾਈ ਕਰਾਤੀ। ਮੈਨੂੰ ਕਹਿੰਦੇ ਵੀ ਆਪਾਂ ਫਾਸਟ ਵੇ ਦੀ ਜਿਹੜੀ ਮੋਨੋਪੋਲੀ ਤੋੜਨੀ ਹੈ, ਤੁਸੀਂ ਇੱਥੇ ਇਹਦੇ ਬੰਦੇ ਉਹ ਕਰੋ ਜਿਹੜੇ ਫਾਸਟ ਵੇ ਚਲਾਉਂਦੇ ਸੀ ਪਟਿਆਲਾ ਦੇ ਵਿੱਚ। ਫਿਰ ਕਹਿੰਦੇ ਨੇ ਸਿੱਧਾ ਸਮਝੌਤਾ ਕਰ ਲਿਆ, ਮੇਰੇ ਕੋਲ ਪੰਜ ਬਲੂ ਫਿਲਮਾਂ ਨੇ ਇਹਨਾਂ ਦੀਆਂ, ਜੇ ਕਰਨਗੇ ਤਾਂ ਮੈਂ ਇਕੱਲੀ ਇਕੱਲੀ ਚਲਾ ਦੂੰਗਾ। ਇਸ ਤਰ੍ਹਾਂ ਦੀਆਂ ਗੱਲਾਂ। ਹਾਂ, ਇਹ ਗੱਲ ਵੀ ਜ਼ਰੂਰ ਹੈ ਕਿ ਜਿਹੜਾ ਇੱਥੇ ਕੇਸ ਹੋਇਆ, ਜਿਹਦੇ ਕੇਸ 'ਚ ਤੇ ਫੜਨ ਗਏ ਸੀ, ਉਹ ਰੇਪ ਕੇਸ ਹੈ, ਉਹ ਇਹਨੇ ਆਪ ਦੱਸਤਾ ਸੀ। ਤੇ ਤਿੰਨ ਸੌ ਛਿਹੱਤਰ ਦਾ ਕੇਸ ਜੀਰਕਪੁਰ ਦੇ ਵਿੱਚ ਗੁਰਪ੍ਰੀਤ ਕੌਰ ਗਰੇਵਾਲ ਜਿਹੜੀ ਇਹ ਦਾਅਵਾ ਕਰਦੀ ਹੈ ਕਿ ਮੈਂ ਇਹਦੀ ਦੂਜੀ ਵਾਈਫ ਹਾਂ, ਉਸ ਨੇ ਇੱਕ ਵੀਡੀਓ ਵੀ ਇਹਦੀ ਅਸ਼ਲੀਲ ਵੀਡੀਓ ਵੀ ਜਿਹੜੀ ਇਹਦੀ ਵਾਇਰਲ ਕਰਦੀ ਸੀ, ਉਹਦੇ ਨੇ ਕਿਹਾ ਸੀ ਕਿ ਮੈਨੂੰ ਇਨਫੈਕਸ਼ਨ ਇਨਫੈਕਸ਼ਨ ਹੋ ਗਈ ਸੀ, ਮੈਂ ਦਿਖਾ ਰਿਹਾ ਸੀ ਜਿਹੜਾ ਗੁਪਤ ਅੰਗ ਨੂੰ, ਉਹਦੀ ਇਹਨੇ ਵੀਡੀਓ ਕਰਕੇ ਮੈਨੂੰ ਧੋਖਾ ਦਿੱਤਾ। ਉਦੋਂ ਇਹ ਵੀ ਕੀਤਾ। ਇੱਕ IT ਦੀ ਧਾਰਾ ਦੋ ਸੌ ਦੋ ਜਿਹੜਾ ਹੈਗਾ ਦੋ ਸੌ ਵੀਹ ਵਾਲਾ, ਉਹਦੇ ਚ ਇਹ ਹਾਈ ਕੋਰਟ 'ਚ ਕੇਸ ਵੀ ਚੱਲਦਾ ਦੋ ਹਜ਼ਾਰ ਜਿਹੜਾ ਅੱਜ ਤੋਂ ਪੱਚੀ ਸਾਲ ਪਹਿਲਾਂ ਜਿਹੜੇ ਬਣਿਆ ਸੀ, ਉਹਦੇ ਉਹ ਦੇ ਆਧਾਰ ਤੇ ਉਹਦੇ ਲੇਡੀ ਤੇ ਵੀ ਕੇਸ ਚੱਲਦੇ ਨੇ, ਤਿੰਨ ਚਾਰ ਐਫ ਆਈ ਆਰ ਉਹਦੇ। ਇਹ ਆਪ ਹੀ ਕਹਿੰਦੇ ਮੇਰੇ ਤਾਂ ਪੰਦਰਾਂ ਵੀਹ ਐਫ ਆਈ ਆਰ ਨੇ, ਮੈਨੂੰ ਕੀ ਪਰਵਾਹ ਹੈ। ਸੋ ਇਹ ਸਾਰੀ ਗੱਲ ਦੇ ਵਿੱਚ ਹੁਣ ਇਹ ਕਿਹਾ ਜਾਂਦਾ, ਹੁਣ ਇਹਦੇ ਕਈ ਥਿਉਰੀ ਚੱਲਦੀਆਂ ਨੇ ਕਿ ਆਪ ਭੱਜ ਗਿਆ, ਭਜਾ ਲਿਆ। ਵਕੀਲ ਕਹਿੰਦੇ ਜੀ ਕੋਈ ਪਤਾ ਨਹੀਂ, ਸ਼ਾਇਦ ਪੁਲਿਸ ਕੋਲ ਹੀ ਹੋਵੇ, ਤੇ ਫਿਰ ਇਹ ਕਿਉਂ ਦਿਖਾਇਆ ਗਿਆ ਲਾਡੀ ਦੇ ਕੋਲ ਫਾਰਚੂਨਰ, ਉਹਦੇ ਗਲ ਪਾਤੀ, ਕਿਵੇਂ ਕੀਤਾ, ਇਹ ਹਾਲੇ ਪੁਲਿਸ ਕਲੀਅਰ ਨਹੀਂ ਕਰਦੀ। ਪਰ ਪਰ ਜਿਹੜੇ ਲੋਕਾਂ 'ਚ ਥਿਉਰੀ ਚੱਲ ਰਹੀਆਂ ਨੇ, ਉਹਨਾਂ 'ਚ ਇੱਕ ਥਿਉਰੀ ਤਾਂ ਹੁਣ ਇਹ ਹੈ ਕਿ ਇਹ ਕਿਉਂਕਿ ਹਥਿਆਰ ਦਿਖਾਏ ਗਏ ਨੇ ਕਰਨਾਲ ਦੇ ਵਿੱਚ, ਤੇ ਹੁਣ ਇਹ ਕੇਸ ਹਰਿਆਣਾ ਪੁਲਿਸ ਕੋਲ ਚਲਿਆ ਗਿਆ, ਇਹਨਾਂ ਦੇ ਹੱਥ 'ਚ ਕੁਛ ਨਹੀਂ ਰਿਹਾ। ਪੰਜਾਬ ਪੁਲਿਸ ਹੁਣ ਇੱਥੇ ਕੁਛ ਨਹੀਂ ਕਰ ਸਕਦੀ ਕਿਉਂਕਿ ਕੇਸ ਹੁਣ ਹਰਿਆਣਾ ਪੁਲਿਸ ਹੈਂਡਲ ਕਰੂਗੀ। ਤੇ ਇਸ ਕਰਕੇ ਇਹਨਾਂ ਨੇ ਫਿਰ ਇੱਕ ਇਹ ਵੀ ਥਿਉਰੀ ਹੈ ਵੀ ਹਰਿਆਣਾ ਪੁਲਿਸ ਉਹ ਭਾਰਤੀ ਜਨਤਾ ਪਾਰਟੀ ਚਲੇ ਜਾਊ। ਪਹਿਲਾਂ ਕਦੇ ਅਕਾਲੀ, ਕਦੇ ਕਾਂਗਰਸੀ, ਕਦੇ ਆਮ ਚ, ਹੁਣ ਵੀ ਕੀ ਫਰਕ ਪੈਂਦਾ। ਤੇ ਇੱਕ ਥਿਉਰੀ ਇਹ ਵੀ ਚੱਲਦੀ, ਉਹ ਕਿਹੜਾ ਦੁੱਧ ਧੋਤਾ, ਉਹ ਤੇ ਮਾਈਨਿੰਗ ਦੇ ਕੇਸ ਉਹ ਤੇ ਆ ਜਿਹੜੇ ਉਹਨੇ ਆਪ ਹੀ ਮੰਨਿਆ, ਕੇਬਲ ਮਾਫੀਆ ਤੇ ਕਈ ਕਿਸਮ ਦੇ ਉਹਦੇ ਪਹਿਲਾਂ ਵੀ ਚੱਲ ਰਹੇ ਨੇ, ਇਹ ਉਹਦੇ ਤੇ ਵਿਵਾਦ ਨੇ ਕਈ ਪਠਾਨ ਮਾਜਰਾ ਤੇ, ਤੇ ਇਹ ਵੀ ਗੱਲ ਨਾਲ ਚੱਲਦੀ ਹੈ। ਤੇ ਇੱਕ ਇਹ ਵੀ ਚੱਲਦੀ ਹੈ ਵੀ ਸਾਰੀ ਜਿਹੜੀ ਉਹਨੇ ਇੰਟਰਵਿਊ ਦਿੱਤੀ ਹੈ, ਜਿਹੜਾ ਵਿਰੁੱਧ ਬੋਲਿਆ, ਦਿੱਲੀ ਵਾਲਿਆਂ ਦੇ ਖਿਲਾਫ ਬੋਲਿਆ, ਮਾਨ ਸਾਹਿਬ ਦੇ ਬਿਲਕੁਲ ਹੱਕ 'ਚ ਬੋਲਿਆ ਕਿ ਮਾਨ ਬੰਦਾ ਹੈ, ਇਹਦੇ ਨਾਲ ਸਾਰੇ ਐਮਐਲਏ ਨੇ, ਮਾਨ ਨੂੰ ਮਰਦ ਬਣਨਾ ਚਾਹੀਦਾ, ਲੋਕਾਂ ਦੇ ਪੰਜਾਬ ਨਾਲ ਖੜਨਾ ਚਾਹੀਦਾ। ਇਹ ਕਿਤੇ ਇਹ ਗੇਮ ਹੀ ਤਾਂ ਨਹੀਂ, ਕਿਤੇ ਮਾਨ ਦੀ ਗੇਮ ਤਾਂ ਨਹੀਂ ਖੇਡੀ ਜਾ ਰਹੀ, ਕਿ ਕਿਤੇ ਭਾਰਤੀ ਜਨਤਾ ਪਾਰਟੀ ਦੀ ਗੇਮ ਤਾਂ ਨਹੀਂ ਹੈ, ਕਿਤੇ ਜਿਹੜੇ ਅੰਦਰੂਨੀ ਪੋਲਿਟਿਕਸ ਹੈ ਜਿਹੜੀ ਆਮ ਆਦਮੀ ਪਾਰਟੀ ਦੀ ਦਿੱਲੀ ਵਰਸਸ ਮਾਨ ਤਾਂ ਨਹੀਂ ਹੈ, ਮਾਨ ਦੀ ਅਮਿਤ ਸ਼ਾਹ ਨਾਲ ਜਿਹੜੀ ਹੈ ਜਿਹੜੇ ਸੰਪਰਕ ਹੈ, ਦੋਸਤੀ ਕਹਿ ਲਓ ਜਾਂ ਉਹਨਾਂ ਦੇ ਜਿਹੜੇ ਜਿਹੜੇ ਜਿਸ ਕਿਸਮ ਦੀ ਉਹਨਾਂ ਦੀ ਅੰਡਰਸਟੈਂਡਿੰਗ ਹੈ, ਉਹ ਤੇ ਵੀ ਗੱਲਾਂ ਹੁਣ ਹੋਣ ਲੱਗੀਆਂ ਨੇ, ਇਹ ਵੀ ਚੱਲ ਰਿਹਾ। ਦੂਜੇ ਪਾਸੇ ਇਹ ਵੀ ਗੱਲ ਚੱਲ ਰਹੀ ਹੈ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਦਿੱਲੀ ਦੀ ਲੀਡਰਸ਼ਿਪ ਹੈ, ਉਹ ਕਦੇ ਵੀ ਕਿਸੇ ਨੂੰ ਮਾਫ ਨਹੀਂ ਕਰਦੀ। ਤੇ ਹੁਣ ਜੇ ਅੱਜ ਹਰਮੀਤ ਸਿੰਘ ਪਠਾਨ ਮਾਜਰਾ ਤੇ ਇਹ ਐਕਸ਼ਨ ਨਹੀਂ ਲੈਂਦੇ, ਇਹਦੀ ਬਗਾਵਤ ਨਹੀਂ ਕੁਚਲਦੇ ਚੰਗ, ਤਾਂ ਬਾਕੀ ਹੋਰ ਬੰਦੇ ਬੋਲਣਗੇ। ਫਿਰ ਇਹ ਲੋਕਾਂ ਨੂੰ ਸਬਕ ਸਿਖਾਉਣ ਲਈ ਹੈ ਵੀ ਜਿਹੜਾ ਸਾਡੇ ਨਾਲ ਬੋਲੂਗਾ ਸਾਡੇ ਖਿਲਾਫ, ਉਹਦੇ ਅਸੀਂ ਇਹ ਹਸਰ ਕਰਾਂਗੇ ਜੋ ਪਠਾਨ ਮਾਜਰੇ ਦਾ ਕੀਤਾ। ਇਹ ਵੀ ਗੱਲ ਨਾਲ ਚੱਲਦੀ ਹੈ। ਤਾਂ ਕਿੰਨੀਆਂ ਥਿਉਰੀਜ਼ ਇਹ ਨਾਲੋਂ ਨਾਲ ਚੱਲ ਰਹੀਆਂ ਨੇ ਹਰਮੀਤ ਸਿੰਘ ਪਠਾਨ ਮਾਜਰਾ ਤੇ ਮਾਮਲੇ 'ਚ। ਤੇ ਪਠਾਨ ਮਾਜਰਾ ਕਹਿੰਦਾ ਵੀ ਮੈਨੂੰ ਇਹਨਾਂ ਨੇ ਪਹਿਲਾਂ ਬੜਾ ਵਰਤਿਆ, ਕੁੱਟਮਾਰ ਦੇ ਮਾਮਲੇ 'ਚ ਮੈਨੂੰ ਵਰਤਿਆ। ਕਦੇ ਈਵਨ ਗੁਰਦੀਪ ਵਾਲੀ ਗੱਲ ਵੀ ਕਰਦਾ, ਕਹਿੰਦਾ ਉਹ ਬੰਦਾ ਤਕੜਾ ਸੀ, ਮੇਰਾ ਤਾਂ ਦੋਸਤ ਸੀ ਅਕਾਲੀਆਂ ਵੇਲੇ ਦਾ, ਤੇ ਮੈਂ ਮੇਰੇ ਇਹਨਾਂ ਨਾਲ ਲੜਾਤਾ, ਤੇ ਹੁਣ ਇਹ ਜਿਹੜੇ ਹੈ ਮੇਰੇ ਖਿਲਾਫ ਚੱਲਦੇ ਨੇ। ਨਹੀਂ ਨਹੀਂ, ਮੈਨੂੰ ਇੱਕ ਜਿਹੜਾ ਪ੍ਰੋਟੋਕੋਲ ਦੇ ਹਿਸਾਬ ਨਾਲ ਮੈਂ ਚੁਣਿਆ ਹੋਇਆ ਐਮਐਲਏ ਹਾਂ, ਤੇ ਜਿਹੜਾ ਇੱਕ ਪ੍ਰਿੰਸੀਪਲ ਸੈਕਟਰੀ ਉਹ ਉਹਦੀ ਗੱਲ ਸੁਣੀ, ਮੇਰੀ ਗੱਲ ਨਹੀਂ ਸੁਣੀ। ਇਹਦਾ ਉਹਦਾ ਆਪਦਾ ਉਹ ਇਸ ਗੱਲ ਨੂੰ ਲੈ ਕੇ ਚ- ਚੱਲ ਰਿਹਾ। ਸੋ ਕਈ ਬੰਦੇ ਕਹਿੰਦੇ ਨੇ ਕਿ ਪੰਜਾਬ ਪੁਲਿਸ ਜਦੋਂ ਉੱਥੇ ਗਈ, ਉਹਦੇ ਚ ਭਗਵੰਤ ਮਾਨ ਨੇ ਕਿਹਾ ਵੀ ਇਹਨੂੰ ਛੱਡ ਦਿਓ ਤੇ ਇਹਨੂੰ ਇਹਨੂੰ ਗੱਡੀ ਦੇ ਕੇ ਭਜਾਤਾ। ਦੂਜੇ ਪਾਸੇ ਕੇਜਰੀਵਾਲ ਦਾ ਪ੍ਰਭਾਵ ਪਿਆ, ਉਹਨਾਂ ਨੇ ਇੱਕ ਐਕਸ਼ਨ ਕਰਤਾ। ਜਿਹੜੀ ਇੱਥੋਂ ਐਂ ਲੱਗਦਾ ਜਿਵੇਂ ਕੇਜਰੀਵਾਲ ਤੇ ਅਹ, ਭਗਵੰਤ ਮਾਨ ਦੋਨੇ ਅਲੱਗ-ਅਲੱਗ ਗੇਮ ਖੇਡ ਰਹੇ ਨੇ, ਉਹਨਾਂ ਦੀ ਆਪਦੇ ਚ ਅੰਦਰ ਅਮ, ਜਿਹੜੀ ਹੈ ਰੱਸਾਕਸ਼ੀ ਚੱਲ ਰਹੀ ਹੈ। ਇੰਨੀਆਂ ਥਿਊਰੀਜ਼ ਪਿਆਰੇ ਦਰਸ਼ਕੋ ਚੱਲ ਰਹੀਆਂ ਨੇ। ਇਦੋਂ ਪਠਾਨ ਮਾਜਰਾ ਤੋਂ ਬਾਅਦ ਕੋਈ ਪਠਾਨ ਮਾਜਰੇ ਦੇ ਖਿਲਾਫ ਵੀਡੀਓ ਆਉਣ ਲੱਗ ਗਈਆਂ ਕਿ ਅੱਜ ਇਹ ਦੁੱਧ ਧੋਤਾ ਹੋ ਗਿਆ, ਸਾਢੇ ਤਿੰਨ ਸਾਲ ਪਹਿਲਾਂ ਕਿੱਥੇ ਗਿਆ ਸੀ, ਹੁਣ ਇਹ ਲੋਕਾਂ ਨੂੰ ਚੈਲੰਜ ਕਰਦਾ ਵੀ ਆਓ ਆਪਾਂ ਪੰਜਾਬ ਦੇ ਹੱਕ 'ਚ ਖੜੀਏ। ਸੋ ਕੁਛ ਵੀ ਹੈ, ਲੇਕਿਨ ਇੱਕ ਗੱਲ ਜਿਹੜਾ ਵਰਤਾਂਤ ਸਿਰਜਿਆ ਗਿਆ ਸੀ ਲੁਧਿਆਣਾ ਵੈਸਟ ਦੇ ਵਿੱਚ ਕਿ ਪੰਜਾਬ ਨੂੰ ਦਿੱਲੀ ਵਾਲੇ ਚਲਾ ਰਹੇ ਨੇ, ਉਹਨੂੰ ਉਸਨੇ ਪੱਕਾ ਕਰਤਾ ਲੋਕਾਂ ਦੇ ਮਨਾਂ ਦੇ ਵਿੱਚ ਕਿ ਪੰਜਾਬ ਦੇ ਵਿੱਚ ਆਮ ਬੰਦੇ ਦੀ, ਮੰਤਰੀ ਦੀ, ਐਮਐਲਏ ਦੀ ਕੋਈ ਪੁੱਛ ਨਹੀਂ ਤੇ ਇੱਥੇ ਜੋ ਦਿੱਲੀ ਵਾਲੇ ਕਰਦੇ ਨੇ ਉਹੀ ਹੁੰਦਾ। ਤੇ ਇਹ ਗੱਲ ਉਹਨੇ ਲੋਕਾਂ ਦੇ ਮਨਾਂ 'ਚ ਪਾਤੀ। ਸੱਚ ਕੀ ਹੈ, ਝੂਠ ਕੀ ਹੈ, ਬਾਅਦ ਦੀ ਗੱਲ ਹੈ, ਭਗਵੰਤ ਮਾਨ ਦੀ ਚੱਲਦੀ ਹੈ ਕਿ ਨਹੀਂ ਚੱਲਦੀ, ਲੇਕਿਨ ਇਹ ਗੱਲ ਉੱਥੋਂ ਨਰੇਸ਼ ਕਟਾਰੀਆ ਨੇ ਵੀ, ਜਾਣੀ ਦੋ ਤਿੰਨ ਬੰਦੇ ਤਾਂ ਬੋਲੇ ਨੇ ਤੇ ਇਹੀ ਪਰਸਨ ਉਹ ਤਾਂ ਕਹਿੰਦਾ ਸਭ ਜਿਹੜੇ ਮੰਤਰੀ ਨੇ ਸਭ ਤੋਂ ਪਹਿਲੇ ਅਸਤੀਫੇ ਲਿਖਾ ਲੈਂਦੇ ਨੇ ਵੀ ਜੋ ਅਸੀਂ ਕਹਿੰਦੇ ਹਾਂ ਕਰੋ, ਨਹੀਂ ਤੁਸੀਂ ਆਹ ਤੁਹਾਡੇ ਸਾਡੇ ਸਾਹਮਣੇ ਪਿਆ ਤੇ ਜਿਹੜੀ ਕਿਸੇ ਮੰਤਰੀ ਦੇ ਹੱਥ 'ਚ ਕੁਛ ਨਹੀਂ। ਇਹ ਵੀ ਇਹਨੇ ਇੱਕ ਇੰਟਰਵਿਊ 'ਚ ਇਹਦੇ ਪਿਛਲੇ ਦਿਨਾਂ 'ਚ ਪਠਾਨ ਮਾਜਰਾ ਨੇ ਬਹੁਤ ਕੁਛ ਕਿਹਾ ਤੇ ਉਹਦੇ 'ਚ ਹੀ ਇਹਨੇ ਐਕਸਪੋਜ਼ ਕੀਤਾ। ਕਹਿੰਦਾ ਜੇ ਇਹ ਕੁਛ ਕਰਨਗੇ, ਮੇਰੇ ਕੁਛ ਇਹਨਾਂ ਦਾ ਇੰਨਾ ਕੁਛ ਪਿਆ ਹੈ, ਮੈਂ ਇਹਨਾਂ ਨੂੰ ਇਹਨਾਂ ਦੀਆਂ ਨੀਲੀਆਂ ਪੰਜ ਫਿਲਮਾਂ ਨੇ ਉਹ ਦਿਖਾ ਦੂੰ। ਤੋ ਇਹੋ ਜਿਹਾ ਕੁਛ ਇਹਦਾ ਜਿਹੜਾ ਨਵਾਂ ਕੇਸ, ਰੇਪ ਦਾ ਕੇਸ ਕੱਢ ਲਿਆ ਗਿਆ ਤੇ ਉਹ ਤੇ ਹੁਣ ਜਿਹੜਾ ਹੈ ਅ, ਰੇਪ ਦਾ ਕੇਸ ਤਾਂ ਵੈਸੇ ਬਾਈ ਦਾ ਹੈ, ਬਾਈ ਅਗਸਤ ਬਾਈ ਦਾ ਹੈ। ਹੁਣ ਸ਼ਾਇਦ ਇੱਕ ਨਵੀਂ ਐਫ ਆਈ ਆਰ ਇੱਕ ਸਤੰਬਰ ਜਦੋਂ ਇਹ ਬੋਲਿਆ ਉਦੋਂ ਬਾਅਦ ਕੱਢੀ ਗਈ ਹੈ। ਸਰਕਾਰਾਂ ਕੋਲ ਬਹੁਤ ਕੁਝ ਹੁੰਦਾ ਹੈ, ਇਹ ਤਾਂ ਆਪਾਂ ਨੂੰ ਵੀ ਪਤਾ ਹੈ। ਤੇ ਸਰਕਾਰ ਕਿਹਨੂੰ ਸਬਕ ਸਿਖਾਉਣਾ ਚਾਹੁੰਦੀ ਹੈ, ਹੋਰ ਐਮਐਲਏਜ਼ ਨੂੰ, ਜਾਂ ਫਿਰ ਇਹ ਕੋਈ ਗੇਮ ਖੇਡੀ ਜਾ ਰਹੀ ਹੈ ਸਿਆਸੀ ਤੌਰ ਤੇ? ਇਹ ਕਿਹਾ ਜਾ ਰਿਹਾ ਕਿ ਮਾਨ ਬਹੁਤ ਵਧੀਆ ਹੈ, ਕਿਉਂਕਿ ਮਾਨ ਦੇ ਖਿਲਾਫ ਇੱਕ ਅੱਖਰ ਵੀ ਨਹੀਂ, ਇਹ ਸਾਰੇ ਜਿੰਨੇ ਵੀ ਉਹਨੇ ਅਹ, ਬੋਲਿਆ ਸਾਰਾ ਦਿੱਲੀ ਵਾਲਿਆਂ ਦੇ ਖਿਲਾਫ ਬੋਲਿਆ। ਤੇ ਕੀ ਇਹ ਸਾਰਾ ਕੁਝ ਮਿਲ ਕੇ ਖੇਡਿਆ ਜਾ ਰਿਹਾ? ਕੀ ਇਹ ਜਿਹੜੀ ਪ- ਪੰਜਾਬ ਪੁਲਿਸ ਨੇ ਕਰਨਾਲ ਚ ਕੀਤਾ, ਜੇ ਪੰਜਾਬ ਪੁਲਿਸ ਇੰਨਾ ਮਿਲੀ ਹੁੰਦੀ ਇਹਦੇ ਨਾਲ, ਫਿਰ ਉਹਨੂੰ ਕੰਧ ਟੱਪ ਕੇ ਜਾਣ ਦੀ ਕੀ ਲੋੜ ਸੀ? ਤੇ ਜੇ ਕੰਧ ਟੱਪ ਕੇ ਗਈ ਹੈ, ਉਦੋਂ ਬਾਅਦ ਕੀ ਗਿਟਮਿਟ ਹੋਈ ਹੈ ਕਿ ਰੋਟੀ ਖਾ ਕੇ ਗਈ ਹੈ, ਇੱਥੋਂ ਲੰਗਰ ਛਕ ਕੇ ਗਈ ਹੈ? ਬਹੁਤ ਸਾਰੇ ਸਵਾਲ ਨੇ ਜਿਨ੍ਹਾਂ ਦੇ ਜਵਾਬ ਜਿਹੜੇ ਹੈ ਤੁਸੀਂ ਆਪਣੇ ਵਿਵੇਕ ਨਾਲ ਲੱਭਣੇ ਨੇ। ਤੇ ਮੈਂ ਤੁਹਾਨੂੰ ਕੁਝ ਜਿਹੜੇ ਫੈਕਟ ਨੇ, ਲਗਾਤਾਰ ਪਹਿਲੀਆਂ ਦੋ ਤਿੰਨ ਵੀਡੀਓ ਪਈਆਂ ਨੇ, ਜੋ ਵੀ ਡਿਵੈਲਪਮੈਂਟ ਹੁੰਦੀ ਹੈ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ। ਲੇਟੈਸਟ ਡਿਵੈਲਪਮੈਂਟ ਇਹ ਸੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। Thank you.